ਲੋ ਜੀ, ਇਹ ਤਸਵੀਰਾਂ ਹੈ ਬੱਸ ਸਟੈਂਡ ਕੁਰਾਲੀ ਦੀਆਂ, ਜਿੱਥੇ ਤੁਸੀਂ ਦੇਖ ਸਕਦੇ ਹੋ ਪਠਾਨਕੋਟ ਡਿਪੂ ਦੀ ਬੱਸ ਹੈ ਤੇ ਅੰਮ੍ਰਿਤਸਰ ਜੋ ਕਾਲਜ ਜਾਣ ਵਾਲੀਆਂ ਕੁੜੀਆਂ ਨੂੰ ਬੱਸ 'ਚ ਨਹੀਂ ਚੜਾਇਆ ਜਾਂਦਾ। ਇਸੇ ਕਾਰਨ ਨੌਜਵਾਨ ਕੁੜੀਆਂ ਵੱਲੋਂ ਧਰਨਾ ਲਗਾਇਆ ਗਿਆ ਕੁਰਾਲੀ। ਇਹ ਤਸਵੀਰਾਂ ਦੇਖ ਸਕਦੇ ਹੋ ਕੁਰਾਲੀ ਦੀਆਂ। ਆ ਜਾਓ ਜੀ। ਗੁੜੀਆ, ਕੀ ਕਹਿਣਾ ਹੈ ਤੁਹਾਡਾ?
ਸਰ, ਸਾਡਾ ਇਹੀ ਕਹਿਣਾ ਹੈ ਕਿ ਠੀਕ ਹੈ, ਜੇ ਤੁਸੀਂ ਕੁਰਾਲੀ ਬੱਸਾਂ ਲੰਘਾ ਕੇ ਲੈ ਕੇ ਜਾਂਦੇ, ਸਫੀਸ਼ੀਐਂਟ ਬੰਦਿਆਂ ਨੂੰ ਬਿਠਾ ਕੇ ਲੈ ਕੇ ਜਾਓ, ਕਦੀ ਕੁਰਾਲੀ ਇੰਨਾ ਇਕੱਠ ਹੋਵੇ ਹੀ ਨਾ। ਠੀਕ ਹੈ, ਜੇ ਤੁਸੀਂ ਐਡੇ ਬੰਦੇ ਦੇਖ ਕੇ ਅਗਰ ਤੁਸੀਂ ਨਹੀਂ ਚੜਾਉਂਦੇ ਹੈਗੇ, ਗੱਲ ਉਹੀ ਨਿਕਲ ਆਉਂਦੀ ਹੈ ਕਿ ਇੰਨਾ ਇਕੱਠ ਹੋ ਗਿਆ, ਅਸੀਂ ਚੜਾਈ ਕਿਤੇ, ਚੜਾਈ ਕਿਤੇ। ਇੱਕ ਇੱਕ ਬੰਦਾ ਵੀ ਅਗਰ 5-10 ਬੰਦੇ ਲੈ ਕੇ ਜਾ ਰਹੇ ਆ ਨਾ, ਇੰਨਾ ਕਦੇ ਕੁਰਾਲੀ ਇਕੱਠ ਹੋਵੇ ਹੀ ਨਾ। ਕੁਰਾਲੀ ਵਾਲਿਆਂ ਨੂੰ ਬਹੁਤ ਦਿੱਕਤ ਹੁੰਦੀ ਹੈ, ਬਹੁਤ ਜ਼ਿਆਦਾ, ਚਾਹੇ ਤੀਵੀਂ ਹੋਵੇ, ਚਾਹੇ ਬੰਦਾ ਹੋਵੇ, ਚਾਹੇ ਨਿਆਣਾ ਹੋਵੇ। ਠੀਕ ਹੈ, ਬੱਸ ਸਟੈਂਡ ਬੱਸ ਨਹੀਂ ਰੋਕਦੇ ਹੈਗੇ, ਜੇ ਰੋਕਣੀ ਵੀ ਹੈ ਤਾਂ ਉਹ ਪਿੱਛੇ 1 ਕਿਲੋਮੀਟਰ ਰਹਿ ਕੇ ਰੋਕ ਦਿੰਦੇ ਆ। ਦਰਵਾਜ਼ਾ ਖੋਲ੍ਹਣਾ ਨਹੀਂ, ਪਿੱਟਦੇ ਰਹਿੰਦੇ, ਪਿੱਟਦੇ ਰਹਿੰਦੇ ਆ, ਕੋਈ ਖੋਲ੍ਹਦਾ ਹੀ ਨਹੀਂ। ਗੱਲ ਬਸ ਇੰਨੀ ਹੈ, ਅਗਰ ਲੈ ਕੇ ਜਾਣਾ ਤਾਂ ਸਭ ਨੂੰ ਲੈ ਕੇ ਜਾਓ।
ਸਵਾਰੀ ਸਾਰਿਆਂ ਨੂੰ ਲੈ ਕੇ ਜਾਣੀ ਚਾਹੀਦੀ ਹੈ। ਇਹ ਤਸਵੀਰਾਂ ਨੇ ਕੁਰਾਲੀ ਸ਼ਹਿਰ ਦੀਆਂ, ਜਿੱਥੇ ਸਕੂਲ ਦੀਆਂ ਕੁੜੀਆਂ ਵੱਲੋਂ ਧਰਨਾ ਲਗਾਇਆ ਗਿਆ ਹੈ। ਇਹ ਤਸਵੀਰਾਂ ਲਾਈਵ ਤੁਹਾਡੇ ਅੱਗੇ ਸਾਂਝੀਆਂ ਕਰ ਰਿਹਾ ਕੁਰਾਲੀ ਬੱਸ ਸਟੈਂਡ ਤੇ। ਹਾਂਜੀ ਪੁੱਤ, ਕੀ ਕਹਿਣਾ ਤੁਹਾਡਾ?
ਸਰ ਦੇਖੋ, ਸਾਡੀ ਵੀ ਹੱਥ ਬੰਨ੍ਹ ਕੇ ਬੇਨਤੀ ਸਰਕਾਰ ਨੂੰ, ਇਹਦਾ ਕੋਈ ਨਾ ਕੋਈ ਹੱਲ ਕਰੋ। ਸਾਨੂੰ 4 ਸਾਲ ਹੋ ਗਏ ਸਰ, ਸਾਡੀ ਬਿਲਕੁਲ ਵੀ ਰਿਸਪੈਕਟ ਨਹੀਂ ਕਰਦੇ ਹੈ। ਸਾਨੂੰ ਆਧਾਰ ਕਾਰਡ, ਸਾਨੂੰ ਦੇਖ ਕੇ ਤਾਂ ਐਦਾਂ ਭੱਜਦੇ ਆ ਨਾ ਵੀ ਦੱਸੋ ਕਿਆ, ਵੀ ਪਤਾ ਨਹੀਂ ਕਿਆ।
ਸਾਡੇ ਨਾਲ ਦੋ ਤਿੰਨ ਵਾਰ ਇੱਦਾਂ ਹੋਇਆ ਕਿ ਸਾਨੂੰ ਬੱਸ ਚੜਾਇਆ ਤੇ ਤਾਰਿਆ ਨੀਚੇ, ਕਹਿੰਦੇ ਚਲੋ ਨੀਚੇ ਚਲੋ ਸਵਾਰੀ, ਅਸੀਂ ਨਹੀਂ ਚਲਾਣੀ ਬੱਸ ਉਦੋਂ ਤੱਕ ਜਦੋਂ ਤੱਕ ਤੁਸੀਂ ਕੁਰਾਲੀ ਵਾਲੇ ਨੀਚੇ ਨਹੀਂ ਉਤਰਦੇ।
ਸਰ, ਸਵੇਰੇ
ਕਿਹੜੇ ਡਿਪੂ ਦੀ ਬੱਸ ਸੀ ਉਹ?
ਉਹ ਪਠਾਨਕੋਟ ਡਿਪੂ ਦੀ ਬੱਸ ਸੀਗੀ।
ਸਵਾਰੀਆਂ ਹੇਠਾਂ ਤਾਰਤੀਆਂ ਲੇਡੀ?
ਸਾਨੂੰ ਖੁਦ ਤਾਰੇ ਸਰ, ਚਾਹੇ ਤੁਸੀਂ ਕਿੱਥੇ, ਦੋ ਕੁੜੀਆਂ ਹੋਰ ਸੀ ਸਾਡੇ ਨਾਲ, ਫੋਨ ਤੁਹਾਡੇ ਨਾਲ ਹੁਣੇ ਲਾ ਦਿੰਦੇ, ਸਾਨੂੰ ਨੀਚੇ ਉਤਾਰ ਦਿੰਦੇ ਸੀ। ਕਹਿੰਦੇ ਬੱਸ ਨੇ ਨਹੀਂ ਲੈ ਕੇ ਜਾਣਾ ਹੈਗਾ, ਉਦੋਂ ਤੱਕ ਬੱਸ ਨਹੀਂ ਚੱਲਣੀ ਜਦੋਂ ਤੱਕ ਕੁਰਾਲੀ ਨੀਚੇ ਨਹੀਂ ਉਤਰਦੇ।
ਸਰ, ਸਵੇਰੇ ਵੀ ਸਾਡੇ ਨਾਲ ਆਹੀ ਕੰਮ ਹੁੰਦਾ, ਸ਼ਾਮ ਨੂੰ ਆਈਏ ਤਾਂ ਸਾਡੀ ਫੈਮਿਲੀ ਹੈ ਸਰ, ਅਸੀਂ ਵੀ ਟਾਈਮ ਨਾਲ ਆਣਾ ਜਾਣਾ ਡੇਲੀ ਸਰ।
ਚਲੋ, ਇੱਥੇ ਤਾਂ ਬੱਸ ਸਟਾਪ ਨਹੀਂ ਹੈਗਾ ਸਰ, 43 ਬੱਸ ਸਟੈਂਡ ਹੈਗਾ ਆ, 43 ਐਡਾ ਵੱਡਾ ਬੱਸ ਸਟਾਪ ਹੈ। ਜਲੰਧਰ ਵਾਲਾ, ਪਠਾਨਕੋਟ ਵਾਲਾ ਕੋਈ ਬੱਸ ਸਟੈਂਡ ਇੱਥੇ ਲੈ ਕੇ ਨਹੀਂ ਆਉਂਦਾ। ਕੁਰਾਲੀ ਵਾਲੀ ਸਵਾਰੀ ਨੂੰ ਕਿਉਂ ਨਹੀਂ ਚੜਾਉਂਦਾ? ਲੋਕਲ ਬੱਸ ਜਦੋਂ ਨਹੀਂ ਹੁੰਦੀ, ਕੋਈ ਬੱਸ ਵਾਲੇ ਨੂੰ ਪੁੱਛੀਏ ਤੇ ਕਹਿੰਦੇ ਨਹੀਂ ਜਾਣੀ ਨਹੀਂ। ਕੁਰਾਲੀ ਉੱਪਰ ਦੀ ਉੱਡ ਕੇ ਜਾਣੀ ਹੈ ਕੋਈ?
ਅਸੀਂ
या तो बस बंद कर दो, रोडवेज बंद कर दो, फिर रोडवेज यहाँ से ना आए। फिर देखो, रजिस्टर्ड है, सब जगह वैलिड है। जब हम पूछते हैं, मैं पिछले 1.5 साल का इंसिडेंट बताती हूँ, शाम को 4:45 की बात थी, पठानकोट वाले आए, पठानकोट वाले ने बोला कुराली नहीं जाना।
हम चुप करके चढ़ गए। जब हमने टिकट काटनी, कहता मैं यहीं खड़ी कर रहा हूँ, मैं लेके नहीं जाऊंगा। मैंने पूछा क्यों, कहाँ जाना कहाँ से आपने? कहता कुराली लेके जाऊंगा मैडम, पर मैं लेके नहीं जाता। कहता ਤੁਹਾਨੂੰ भी ये तो कोई मतलब नहीं हुआ। उसने बस वहाँ 15 मिनट खड़ा के रखी। मैंने 15 मिनट बाद उसको बोला बाईपास उतार देना, पर उतार देना। वो फिर बाद में उस बंदे ने हमें खरड़ उतार दिया और वहां से हमें उसने प्राइवेट बस में बिठाया। और मुझे 4 साल हो गए ये सब कुछ देखते हुए। एक बारी की बात हो, दो बारी की हो, बस स्टॉप 1 किलोमीटर पीछे ही है, 1 किलोमीटर आगे, सामने कैमरे लगे हैं, ट्रैफिक पुलिस भी जानती है, डेली देखती है। हम तो 150 से 200 लोग यहाँ पे खड़े होते हैं सुबह, बट किसी की कोई कोई सुनवाई नहीं है। आज तक हो गया, हमें 4 साल हो गए। और ये प्रॉब्लम सबसे ज्यादा तब आई है जब आधार कार्ड है। जब चढ़ जाए तो बोलते हैं ये तो आधार कार्ड है, इनको तो छोड़ो, ये क्यों लेके जाने हैं। ये कोई बात हुई बोलने की? तुम अपने घर पे भी ऐसे बोलते हो? हमें बोला जाता है कि तुम अपने घर पे भी ऐसे बोलते हो।
ਕੀ ਮੰਗ ਹੈ ਤੁਹਾਡੀ ਹੁਣ?
हमारी मांग है कि हम ये कहते हैं कि हम 52 सीटेड अलाउड है, ठीक है, अगर ये 52 सीटेड से आगे ये भी ना बिठाएं फिर। अगर इन्होंने बिठाना है तो हमें डेली 10-10 बंदे लेके जाएं वहां से, कभी वहां पे क्राइसिस ही ना हो ये सारी चीजों को लेके।
ਕਹਿਣ ਵੀ ਅਸੀਂ ਉੱਥੇ ਬੱਸਾਂ ਰੋਕੂਗੇ।
हम वहाँ पे 100% बस रुकनी चाहिए।
ਬੱਸ ਸਟੈਂਡ 'ਤੇ ਬੱਸ ਰੋਕੀ ਜਾਵੇ। ਕੁਰਾਲੀ।
रोकी ਜਾਵੇ। हाँ, ਕੁਰਾਲੀ ਬੱਸ ਸਟੈਂਡ।
ਤੁਹਾਡੀ ਮੰਗ ਹੈ ਬਾਈਪਾਸ ਜਿਹੜੀ ਜਾਂਦੀ ਹੈ ਬੱਸਾਂ ਸ਼ਹਿਰ ਚ ਨੂੰ ਹੋ ਕੇ ਜਾਵੇ।
हाँ, हमने मोहाली बस स्टैंड से चढ़ना है, वो कहते हैं कुराली रोपड़ ना चढ़े हो। कुराली रोपड़ कहाँ जाएगा फिर? कहते लोकल बस आ रही है, लोकल बस पौने घंटे बाद आती है। हम भी सर्विस वाले हैं, हमारे भी घर पे बच्चे हैं, हर कोई टाइम से अपने घर पे जाना चाहता है, लेकिन ये लोग नहीं सुनते हैं।
ਤੁਸੀਂ ਦੇਖ ਸਕਦੇ ਹੋ ਤਸਵੀਰਾਂ, ਦੇਖੋ ਹਾਲੇ ਵੀ ਸਵਾਰੀ ਨੂੰ ਚੜਾਇਆ ਨਹੀਂ ਜਾ ਰਿਹਾ। ਕੁਰਾਲੀ, ਇਹ ਚੰਡੀਗੜ੍ਹ ਡਿਪੂ ਦੀ ਬੱਸ ਹੈ। ਦੇਖ ਸਕਦੇ ਹੋ ਡਰਾਈਵਰ, ਤੁਸੀਂ ਸਵਾਰੀ ਨਹੀਂ ਚੜਾ ਰਹੇ, ਕੀ ਗੱਲ ਹੈ ਜੀ? ਸਵਾਰੀ ਨਹੀਂ ਚੜਾ ਰਹੇ ਤੁਸੀਂ ਹੁਣ ਮੌਕੇ ਦੀਆਂ ਤਸਵੀਰਾਂ ਹੈ।
ਆਹ ਦੇਖੋ ਨਾ, ਇੱਧਰ ਹੋ
ਕੁੜੀਆਂ ਦਾ ਇਲਜ਼ਾਮ ਆ, ਦੇਖੋ ਹੁਣ ਵੀ ਨੱਠ ਕੇ ਚੜ ਰਹੇ ਆ। ਇਲਜ਼ਾਮ ਹੈ ਬੱਚਿਆਂ ਦਾ।
ਬੱਚਿਆਂ ਨੂੰ ਅਸੀਂ ਹੱਥ ਚੱਕ
ਤੁਸੀਂ ਤਾਂ ਅੱਗੇ ਕਰ ਲਓ, ਤੁਸੀਂ ਤਾਂ ਅੱਗੇ ਕਰ ਲਓ ਬਾਈ, ਤੁਸੀਂ ਤਾਂ ਅੱਗੇ ਕਰ ਲਓ ਗੱਡੀ, ਤੁਸੀਂ ਤਾਂ ਅੱਗੇ ਕਰੋ ਗੱਡੀ ਆਪਣੀ।
ਇਹ ਆਪਣੀ ਆ।
ਤੁਸੀਂ ਕਾਹਨੂੰ ਖਿਲਾਰ ਇੱਥੇ?
ਸਵਾਰੀ ਤਾਂ ਚੜਾਉਣੀ ਚਾਹੀਦੀ ਵੀਰ।
ਸਵਾਰੀ ਤਾਂ ਚੜਾਉਣੀ ਚਾਹੀਦੀ ਹੈ।
ਆ ਬੱਸ ਦੇਖ ਕੇ ਰੱਖ, ਬੱਸ ਰੋਕੀ। ਵੀਰ ਜੀ, ਕੀ ਕਹਿਣਾ ਚਾਹੁੰਦਾ ਤੁਹਾਡਾ ਜੀ?
ਬੱਸ ਰਕਵਾਈ ਹੈ, ਡਰਾਈਵਰ ਨੂੰ ਕਹਿ ਕੇ ਰਕਵਾਈ ਹੈ ਬੱਸ ਇਹ।
ਹਾਂ ਜੀ।
ਉਦਾਂ ਨਹੀਂ ਸਵਾਰੀ ਚੜਾਉਂਦੇ ਹੈਗੇ, ਪਿੱਛੇ ਪੈਟਰੋਲ ਪੰਪ ਦੇ ਪਿੱਛੇ।
ਰੋਜ਼ ਦਾ ਹੀ ਕੰਮ ਹੈ।
ਇਹ ਰੋਜ਼ ਦਾ ਕੰਮ ਹੈ, ਕੰਜਰ ਕੀਤਾ ਅਸੀਂ ਰੋਜ਼ ਦੇਖਦੇ ਹਾਂ ਹਾਲ। ਇਹ ਕੋਈ ਬੜੀ ਗੱਲ ਨਹੀਂ ਹੈਗੀ, ਡਰਾਈਵਰ ਨੇ, ਉਹਨੇ ਦੂਸਰੇ ਡਰਾਈਵਰ ਨੇ ਬੱਸ ਰਕਵਾਈ ਵਾਲੇ ਨੇ।
ਆ ਖੜਾ।
ਬੱਸ ਰੋਕਦੇ ਹੈਗੇ।
ਇਹ ਬਾਈ ਜੀ, ਆ ਗੱਡੀ 'ਚ ਮਾਰਦੇ ਇੱਧਰ, ਇੱਧਰ ਮਾਰਦੇ।
ਉਹ ਵੀਰ ਜੀ, ਬਿਠਾਉਂਦੇ ਬਿਠਾਉਣ ਦਾ ਮਤਲਬ ਕਿ ਰੋਕ ਕੇ ਤਾਂ ਜਾਓ ਤੁਸੀਂ, ਫਿਰ ਸ਼ਹਿਰ ਚ ਨੂੰ ਕਾਹਨੂੰ ਆਉਂਦੇ ਜੇ ਨਹੀਂ ਬਿਠਾਣੀ ਹੈਗੀ? ਸ਼ਹਿਰ ਚ ਨੂੰ ਕਿਉਂ ਆਉਂਦੇ ਫਿਰ ਜੇ ਤੁਸੀਂ ਨਹੀਂ ਸਵਾਰੀਆਂ ਬਿਠਾਣੀਆਂ?
ਰੋਂਗ ਸਾਈਡ ਤੋਂ ਤੁਸੀਂ ਬੱਸ
ਕਰਿਓ ਸਪਸ਼ਟ, ਕਪੈਸਿਟੀ ਯਾਰ, ਸਵਾਰੀਆਂ ਦੱਸੋ ਕਿੰਨੀਆਂ ਨੇ ਵਿੱਚ ਅੰਦਰ।
ਆ ਜਾਓ, ਆਓ, ਆਓ।
ਚੈੱਕ ਕਰੋ ਕਿੰਨੇ।
ਇਹ 52 ਸੀਟਰ ਗੱਡੀ ਹੈ, ਇਹਦੀ ਕਪੈਸਿਟੀ ਦੇਖੋ ਕਿੰਨੀ ਹੈ, ਕਿੱਥੇ ਚੜਾਈਏ ਸਾਨੂੰ ਦੱਸਿਆ ਜਾਵੇ। ਆਹ ਸਾਰਾ ਦੇਖ ਲਓ ਕਿੱਥੇ ਤੱਕ ਹੈ। ਸਪਸ਼ਟ ਗੱਲ ਕਰੋ ਅੱਜ।
ਹੁੰਦੀ ਓਵਰਲੋਡ।
ਇਹ ਦਿਖਾਓ ਬਈ ਕਿੰਨੀ ਕਪੈਸਿਟੀ ਹੈ, ਕਿੰਨੀ ਸਵਾਰੀ ਹੈ, ਕਿੱਥੇ ਚੜ੍ਹਨਗੀਆਂ?
ਆਇਆ ਮੇਰੀ ਗੱਡੀ ਮੈਂ ਦਿਖਾਉਣਾ, ਉੱਧਰ ਚੱਲ ਆ।
ਉਹਦੇ ਵਿੱਚ ਲੰਘ ਕੇ ਦਿਖਾ ਦਿਓ। ਆਓ ਪੱਤਰਕਾਰ ਸਾਹਿਬ, ਆਓ ਜੀ, ਆਓ, ਆਓ ਭਾਜੀ, ਆਓ, ਆਓ, ਮੇਰੇ ਤਾਂ ਠੂਕੇਗਾ ਮੈਂ ਜੀ। ਦਿਖਾਓ, ਵਿੱਚ ਨੂੰ ਲੰਘ ਕੇ ਦਿਖਾਓ। ਅਗਲੀ ਵਾਰੀ ਚੜ੍ਹ ਕੇ ਪਿਛਲੀ ਵਾਰੀ ਉਤਰ ਕੇ ਦਿਖਾਓ ਬਈ ਹਾਂ, ਮੈਂ ਵਿੱਚ ਨੂੰ ਲੰਘ ਸਕਦਾ। ਅਸੀਂ ਮੰਨਦੇ ਹਾਂ ਗਲਤੀ ਆ। ਨਹੀਂ, ਟਾਇਰਾਂ ਦੀ ਕਪੈਸਿਟੀ, ਨਹੀਂ, ਨਹੀਂ, ਬਸ ਟਾਇਰਾਂ ਦੀ ਕਪੈਸਿਟੀ ਦੱਸੋ ਭਾਜੀ, ਆ ਜਾਓ। ਨਹੀਂ, ਤੁਸੀਂ ਸਾਡੇ ਵੱਲ ਗੱਲ ਲਾ ਕੇ
ਉਹ ਜਾਨੇ ਬੱਚਿਆਂ ਨੂੰ ਚੜਾਉਂਦੇ ਕਾਤੇ ਨਹੀਂ ਪਰ?
ਆ ਜਾਓ, ਆ ਜਾਓ।
ਚੜਾਉਂਦੇ ਕਾਤੇ ਨਹੀਂ?
ਭਾਜੀ, ਮੈਂ ਦਿਖਾਉਣਾ।
ਚਲਾਇਆ ਤੂੰ ਆਹ ਬਣਾ ਵੀਡੀਓ।
ਚੱਲ। ਚੜਾਉਂਦੇ ਕਾਤੇ ਨਹੀਂ?
ਇਹਦਾ ਭਾਈ ਹੁਣ ਗੱਡੀਆਂ ਰੁਕੀ ਵੀ ਆ।
ਹੁਣ ਰੁਕੀ ਐਵੇਂ ਤਾਂ ਚੜਾ ਰਹੇ ਆ।
ਪਿੱਛੇ ਕਿਉਂ ਰੋਕਦੇ ਆ ਯਾਰ? ਪੰਪ ਦੇ ਪਿੱਛੇ ਕਿਉਂ ਰੋਕਦੇ ਆ ਇਹ?
ਇੱਕ ਦਿਨ ਮੈਨੂੰ ਕਹਿੰਦਾ ਜਿਹੜਾ ਤੂੰ ਕਰਨਾ ਕਰ ਲਾ ਤੂੰ, ਕਹਿੰਦਾ ਵੀ ਮੈਂ ਨਹੀਂ ਰੋਕਣੀ ਬੱਸ, ਜਾ ਮੈਂ ਇੱਥੇ ਘੇਰਾ ਜੀ ਮੈਂ।